ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਖੜਿਆ ਹਿਆਲੀ ਕਲਾਮ ਜਿਲ੍ਹਾ ਲੁਧਿਆਣਾ ਇਤਿਹਾਸਕ ਨਗਰ ਆ ਤੇ ਇਤਿਹਾਸ ਨਾਲ ਬੜਾ ਗੂੜਾ ਸਬੰਧ ਦਾ ਛੇਵੇਂ ਪਾਤਸ਼ਾਹੀ ਆ ਜਗ੍ਹਾ ਤੇ ਆਏ ਸੀ ਕਿ ਇੱਥੇ ਉਹਨਾਂ ਨੇ ਆਪਣੇ ਦੋ ਘੋੜੇ ਜਿਨ੍ਹਾਂ ਦਾ ਦਲਵਾਗ ਤੇ ਗੁਲਵਾਗ ਸੀ ਐਸ ਜਗ੍ਹਾ ਦੇ ਉੱਤੇ ਬੰਨੇ ਸੀ ਤੇ ਉਹ ਉਸ ਵੇਲੇ ਦੇ ਟਿੱਪੜ ਖੜੇ ਅੰਦਰ ਇਹ ਪਿੰਡ ਨਗਰ ਜੋ ਪਤਾ ਲੱਗਾ ਕਿ ਇੱਥੇ ਕਿੱਲੇ ਗੱਢ ਕੇ ਘੋੜੇ ਬੰਨ੍ਹੇਗੇ ਜਿਹੜੇ ਕਿੱਲੇ ਉਦੋਂ ਬਾਅਦ ਇਹ ਰਾਸਤ ਬਣ ਕੇ ਬੜਾ ਇਤਿਹਾਸ ਨਾਲ ਗੂੜਾ ਸੰਬੰਧ ਆ ਉਹ ਰੱਬ ਦਾ ਵਾਸਤਾ ਉਹ ਤੁਹਾਨੂੰ ਕਾਰ ਸੇਵਾ ਵਾਲਿਓ ਜਿਹੜੀ ਜੜ ਤੁਸੀਂ ਪਟ ਰਹੇ ਹੋ ਇਤਿਹਾਸ ਦੀ ਮਲਿਆ ਮੇਡ ਕਰ ਰਹੇ ਹੋ ਇਹ ਥੜਾ ਸੀਗਾ ਉਸ ਵੇਲੇ ਦਾ ਸ਼ੇਮੇ ਪਾਸ਼ਾਹੀ ਦਾ ਥੜਾ ਥੜਾ ਟਾ ਕੇ ਉੱਤੇ ਤੁਸੀਂ ਇਮਾਰਤ ਸਾਂਭੀ ਮੈਂ ਬੇਨਤੀ ਕਰਦਾ ਲੋਕਾਂ ਨੂੰ ਸੰਗਤ ਨੂੰ ਕੌਮ ਨੂੰ ਸਮੁੱਚੀ ਨੂੰ ਕਿ ਤੁਸੀਂ ਜਿਹੜੀ ਵੀ ਕੋਈ ਗੁਰੂ ਘਰ ਦੀ ਸੇਵਾ ਦੇਣੀ ਆ ਕਾਰ ਸੇਵਾ ਵਾਲਾ ਨਾਂ ਦਿਓ ਬਾਈ ਤੁਹਾਡੀਆਂ ਸਾਰੀਆਂ ਇਤਿਹਾਸਕ ਇਮਾਰਤਾਂ ਤੁਹਾਡੀਆਂ ਪ੍ਰਾਤਨ ਜਿੰਨੀਆਂ ਵਿਰਾਸਤਾਂ ਨੇ ਸਾਰੀਆਂ ਢਾਹ ਢੇਰੀ ਕਰੀ ਜਾਂਦੇ ਆ ਇਤਿਹਾਸ ਨੂੰ ਖਤਮ ਕਰੀ ਜਾਂਦੇ ਆ ਮੈਂ ਕਿੰਨੇ ਚਿਰ ਦਾ ਇਹ ਗੱਲ ਤੇ ਬੋਲਦਾ ਕਿ ਇਤਿਹਾਸ ਜਾਂ ਪੀੜੀ ਦਰ ਪੀੜੀ ਪਤਾ ਲੱਗਦਾ ਜਾਂ ਕਿਤਾਬਾਂ 'ਚੋਂ ਪੜ੍ਹ ਕੇ ਪਤਾ ਲੱਗਦਾ ਜਾਂ ਤੀਜਾ ਤੁਹਾਡੇ ਕੋਲ ਤੁਹਾਡੀਆਂ ਨਿਸ਼ਾਨੀਆਂ ਹੁੰਦੀਆਂ ਨੇ ਇਮਾਰਤਾਂ ਹੁੰਦੀਆਂ ਨੇ ਬਰਾਸਤਾ ਹੁੰਦੀਆਂ ਨੇ ਕਿਤਾਬਾਂ ਜੋ ਬਦਲੀ ਜਾਂਦੇ ਆ ਨਿਸ਼ਾਨੀਆਂ ਧਾਤੀਆਂ ਕੋਈ ਕੱਲ ਨੂੰ ਦੱਸੂਗਾ ਵੀ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਵੀ ਸਾਡਾ ਇਤਿਹਾਸ ਆ ਇੱਥੇ ਗੁਰੂਆਂ ਨੇ ਘੋੜੇ ਬੰਨੇ ਇੱਥੇ ਗੁਰੂ ਠਹਿਰੇ ਇੱਥੇ ਗੁਰੂਆਂ ਨੇ ਜੰਗਾਂ ਲੜੀਆਂ ਇੱਥੇ ਖੂਨ ਡਲਿਆ ਕਿਹੜੀਆਂ ਸਾਡੀਆਂ ਆਉਣ ਵਾਲੀਆਂ ਨਸਲਾਂ ਇਹ ਗੱਲ ਤੇ ਯਕੀਨ ਕਰਨਗੀਆਂ ਕਿਉਂ ਕਿਤਾਬਾਂ ਦੇ ਵਿੱਚ ਤਾਂ ਕੀ ਲਿਖੀ ਜਾਂਦੇ ਨੇ ਗੁਰੂ ਤੇਗ ਬਹਾਦਰ ਵਰਗ ਨੂੰ ਠਹਿਰੇ ਲਿਖਿਆ ਪਿਆ ਡਾਕੂ ਲਿਖਿਆ ਪਿਆ ਗੁਰੂ ਹਰਗੋਬਿੰਦ ਪਾਸ਼ਾ ਬਾਰੇ ਲਿਖਿਆ ਪਿਆ ਕਿ ਨਾ ਦਿਮਾਗੀ ਸੰਤੁਲਨ ਵਿਗੜਿਆ ਸੀ ਇੱਕ ਇਤਿਹਾਸਤਾਵਾਂ ਚ ਲਿਖੀ ਜਾਂਦਾ ਬਲਦੇਸੂ ਸਿਰਸੇ ਨੇ ਬੜੇ ਚਿਰ ਦਾ ਮੁੱਦਾ ਠਾਹਿਆ ਸੀ ਹਾਈ ਕੋਰਟ ਵੀ ਇਹ ਕੇਸ ਨੂੰ ਲੈ ਕੇ ਗਿਆ ਨਹੀਂ ਸੁਣਵਾਈ ਹੋਈ ਸੋ ਬਾਈ ਇਹ ਗੱਲ ਨੂੰ ਗੌਰ ਕਰੋ ਤੁਹਾਡੇ ਪਿੰਡਾਂ ਚ ਕੋਈ ਵੀ ਛੋਟੀ ਮੋਟੀ ਨਿਸ਼ਾਨੀ ਸਾਡੇ ਇਤਿਹਾਸ ਨਾਲ ਸੰਬੰਧ ਪਈ ਆ ਉਹਨੂੰ ਮਟਾਉਣ ਨਾ ਦਿਓ ਬਾਈ ਪਿੰਡ ਵਾਲੋ ਬੇਨਤੀ ਆ ਮੈਂ ਤਾਂ ਨਵੀਂ ਗੱਲ ਮੈਨੂੰ ਤਾਂ ਪਤਾ ਲੱਗੀ ਇੱਥੇ ਆ ਕੇ ਇਸ ਨਗਰ ਦੇ ਵਿੱਚ ਆ ਇਹ ਕਹਿੰਦੇ ਜੀ ਕਾਰ ਸੇਵਾਲੇ ਜਾਂਦੇ ਆ ਬਾਬਾ ਜੀ ਸ਼ਰਮਣੀ ਕਮੇਟੀ ਨੂੰ 20 20 30 ਲੱਖ ਰੁਪਇਆ 40 40 ਲੱਖ ਰੁਪਇਆ ਦੇ ਦਿੰਦੇ ਵੀ ਸਾਨੂੰ ਪਿੰਡ ਚੋਂ ਉੱਠਣ ਨਾ ਦੇਓ ਅਸੀਂ ਉੱਥੇ ਹੀ ਬੈਠ ਰਹੇ ਹੁਣ ਐਸ ਆਰ ਦੀ ਕਲਾਂ ਦੀ ਜਿਹੜੀ ਗੁਰੂ ਘਰ ਦੀ ਸੇਵਾ ਉਹਨੂੰ ਪੂਰੀ ਹੋਈ ਨੂੰ ਅੱਜ 7 ਸਾਲ ਹੋ ਗਏ 17 ਚ ਪੂਰੀ ਹੋ ਗਈ ਸੀ ਜਾਨ ਨੂੰ ਤਿਆਰ ਨਹੀਂ ਇੱਥੇ ਢੇਲੇ ਲਾ ਕੇ ਬੈਹਿ ਗਏ ਕਾਰਨ ਕੀ ਵੀ ਕੋਈ ਵੀ ਆਉਂਦਾ ਬੰਦਾ ਵੀ ਗੁਰੂ ਘਰ ਦੀ ਸੇਵਾ ਚੱਲਦੀ ਆ 5 ਲੱਖ 2 ਲੱਖ 10 ਲੱਖ ਕਾਰ ਸੇ ਬਾਕ ਲੋ ਪਿੰਡ ਕਰ ਜਾਂਦਾ ਉਹਨਾਂ ਦੀ ਕਮਾਈ ਦਾ ਸਾਧਨ ਬਣਾਇਆ ਵਾ ਉਹ ਥੋੜੇ ਮੋٹے ਗਾਹਾਂ ਹੋਂ ਦੇ ਦਿੰਦੇ ਐ ਤੇ ਇਹ ਸਾਡੀ ਜਮਾ ਜੜ ਪੱਟੀ ਜਾਂਦੇ ਐ ਸੋ ਰੱਬ ਦਾ ਵਾਸਤਾ ਲੋਕੋ ਸਮਝੋ ਗੱਲ ਨੂੰ ਪਸਤਾਓਂਗਾ ਦੁਨੀਆ ਕੋਲੇ ਅਸੀਂ ਕਲਪ ਦੇ ਮਰ ਕੇ 5 5000 ਸਾਲ 10 10000 ਸਾਲ ਪੁਰਾਣਾ ਇਤਿਹਾਸ ਸੰਭਿਆ ਪਿਆ ਔਰ ਹਿਸਟਰੀ ਕੀ ਲਖੇ ਤੁਸੀਂ ਇੰਗਲੈਂਡ ਚਲੇ ਜਾਓ ਇੰਗਲੈਂਡ ਚ ਵਿਲੀਅਮ ਸ਼ੈਕਸਪੀਅਰ ਦਾ ਜਿੱਥੇ ਉਹ ਰਹਿੰਦਾ ਸੀ ਉਹ ਵਾਲੀ ਜਗਾ ਵੀ ਉਹਨਾਂ ਨੇ ਸੰਭੀ ਹੋਈ ਆ ਇਹ ਉਹ ਧਾਰਮਿਕ ਨਹੀਂ ਸੀ ਬੰਦਾ ਨਾਟਕ ਲਿਖਦਾ ਸੀ ਪਲੇ ਕਰਦਾ ਸੀ ਉਹਦੀ ਜਗਾ ਵੇਖ ਲਓ ਜਾ ਕੇ ਉਹਨਾਂ ਨੇ ਸੰਭੀ ਹੋਈ ਹੈ ਤੇ ਸਾਡੇ ਵੇਖੋ ਇੱਥੇ ਓਏ ਉਹਦਾ ਮਤਲਬ ਕਹਿੰਦਾ ਇਹ ਨਹੀਂ ਥੱਲੇ ਫਰਸ਼ ਲਾਤਾ ਹੈ ਫਰਸ਼ ਲਾਤਾ ਥੱਲੇ ਇਹਨੂੰ ਸਾਬ ਨਹੀਂ ਆ ਰਿਹਾਗਾ ਉਹ ਪਰਲਾ ਪਾਸਾ ਵੇਖੋ ਸੁੱਕਿਆ ਪਿਆਦਰ ਉਹ ਪਰਲਾ ਆ ਹੋਇਆ ਪਿਆ ਹੁਣ ਆ ਇਧਰ ਜਿਹੜਾ ਗੁਰਦੁਆਰਾ ਸਾਹਿਬ ਤੁਸੀਂ ਵੇਖ ਰਹੇ ਹੋ ਇੱਥੇ origionally ਠੜਾ ਸੀ ਇੱਥੇ ਠੜਾ ਸੀ ਜਿਹਦੇ ਉੱਤੇ 6ਵੀਂ ਪਾਤਸ਼ਾਹੀ ਬੈਠੇ ਸੀਗੇ 6ਵੀਂ ਪਾਤਸ਼ਾਹੀ ਨੇ ਬੈਠ ਕੇ ਇੱਥੇ ਪ੍ਰਵਚਨ ਕੀਤਾ ਸੀ ਲੋਕਾਂ ਨਾਲ ਸਾਂਝ ਪਾਈ ਸੀ ਗੱਲਾਂ ਦੀ ਉਹ ਇਹੀ ਤਾਂ ਹਿਸਟਰੀ ਹੈ ਸਾਡੇ ਲਈ ਐਮ ਇਅਤ ਉਸ ਫੜੇ ਦੀ ਜ਼ਿਆਦਾ ਹੈ ਔਰ ਠੜਾ ਛੱਡ ਯਾਰ ਇੱਥੇ ਤਾਂ ਆਪਣਿਆਂ ਨਾਲ ਛੋਟੇ ਸਾਹਿਬਜ਼ਾਦੇ ਨਾਲੀ ਦੀਵਾਰ ਦਾ ਕੀ ਹਵਾਲਾ ਕੀਤਾ ਹਾਂ ਹਾਂ ਜਿੰਨੀਆਂ ਇੱਕ ਪਾਕਿਸਤਾਨ ਤੋਂ ਗੇਰਾਂ ਫੋਨ ਆਇਆ ਸੀ ਉੱਥੇ ਵੀ ਕੋਈ ਐਹੀ ਹਿਸਟੋਰੀਕਲ ਜਗ੍ਹਾ ਜੀ ਸਾਡੇ ਗੁਰੂਆਂ ਨਾਲ ਜੁੜੀ ਹੋਈ ਉੱਥੇ ਵੀ ਕਾਰਤੀਵਾਲੇ ਪਹੁੰਚ ਗਏ ਮਹਾਰਾਸ਼ਟਰ ਦਾ ਦੇਸ਼ ਨਹੀਂ ਦੂਜੇ ਦੇਸ਼ਾਂ ਦੀ ਪਹੁੰਚਦਾ ਧਾਰ ਲੈ ਵੀ ਕਿਤੇ ਵੀ ਸਾਡੀ ਕੋਈ ਨਿਸ਼ਾਨੀ ਛੱਡਣੀ ਨਹੀਂ ਉਹ ਤੁਸੀਂ ਬਲੀਅਮੈਂਟ ਕਰ ਦੇਣਾ ਤੁਸੀਂ ਜੋ ਕਰਨਾ ਹੈ ਕਰੋ ਹੋਰ ਪਾਸੇ ਕਰ ਲੋ ਹਿਸਟੋਰਿਕਲ ਜਗ੍ਹਾ ਤਾਂ ਬਖਸ਼ ਦਿਓ ਯਾਰ ਹਿਸਟੋਰਿਕਲ ਜਗ੍ਹਾ ਸੀ ਉਹ ਵੇਖਣੀ ਚਾਹੁੰਦੇ ਆ ਜਿਹੜੀ ਉਹ ਸੀ ਅੱਜ ਦੁਨੀਆ ਤੋਂ ਜਾਂਦੇ ਲੋਕ ਸ਼ੈਕਸਪੀਅਰ ਦਾ ਘਰ ਵੇਖਣ ਮੈਂ ਜੀ ਵੇਖ ਕੇ ਆਇਆ ਹੁਣ ਮੈਨੂੰ ਦੱਸੋ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਘੋੜੇ ਬੰਨੇ ਸੀ ਮੈਂ ਸਭ ਤੋਂ ਪਹਿਲਾਂ ਪੁੱਛਿਆ ਕਿੱਥੇ ਉਹਨਾਂ ਨੇ ਜੀ ਇੱਥੇ ਇਧਰਸਤ ਬਣ ਗਏ ਤੇ ਬੈਠੇ ਕਿੱਤੇ ਸਿਓਂ ਆਉਂਦੇ ਜੀ ਇੱਥੇ ਉਹ ਥੜਾ ਹੈ ਨਹੀਂ ਉਹ ਥੜਾ ਘੜਦਾ ਸੰਗ ਮਰ ਮਰ ਚੜਦਾ ਸੰਗ ਮਰਨਾਰਾਂ ਚ ਇਤਿਹਾਸ ਨਹੀਂ ਬੋਲਦਾ ਹੁੰਦਾ ਇਤਿਹਾਸ ਬੋਲਦਾ ਕੁੱਲੀਆਂ ਚ ਔਰ ਯਾਰਾਂ ਸੀ ਮਾਰਬਲ ਵੇਖਣਾ ਅਸੀਂ ਤਾਂ ਉਹ ਥੜਾ ਵੇਖ ਲੈਣਾ ਜਿੱਦ ਤੇ ਇੱਕ ਆਪਾਂ ਅੱਜ ਵੀ ਆਪਦੇ ਪੁਰਾਣੇ ਘਰ ਲੋਕ ਨਾ ਫਿਲਮਾਂ ਜਾਂਦੇ ਪੁਰਾਣਾ ਪੰਜਾਬ ਵੇਖਣਾ ਚਾਹੁੰਦੇ ਤੇ ਅਸੀਂ ਯਾਰ ਉਹ ਹਿਸਟੋਰੀਕਲ ਜਗ੍ਹਾ ਨਹੀਂ ਵੇਖਣਾ ਚਾਹੁੰਦੇ ਜਿੱਥੇ ਸਾਡੇ ਗੁਰੂ ਬੈਠੇ ਨੇ ਹਮੇਸ਼ਾ ਵੀਡੀਓ ਪੈਂਦੇ ਨੇ ਇਹ ਉਹਨਾਂ ਦੀ ਚੱਪਲ ਐ ਆ ਉਹਨਾਂ ਨੇ ਜੁੱਤਾ ਪਾਇਆ ਸੀ ਆ ਉਹਨਾਂ ਦਾ ਚੋਗਾ ਆ ਉਹਨਾਂ ਦੇ ਹਥਿਆਰ ਨੇ ਤਾਂ ਉਹ ਜਿੱਥੇ ਬੈਠੇ ਸੀ ਬਿਰਾਜੇ ਸੀ ਅਸੀਂ ਉਹ ਚੀਜ਼ ਨਹੀਂ ਵੇਖਾਂਗੇ ਆਪਾਂ ਅੱਜ ਗੁਰੂ ਘਰ ਆਏ ਆ ਆਪਾਂ ਮੱਥਾ ਟੇਕਿਆ ਜੀ ਅਸੀਂ ਉਹ ਥੜਾ ਅੱਜ ਦੇਖਦੇ ਆ ਕੇ ਸਾਡੇ ਜਜ਼ਬਾਤ ਉਹ ਉਸ ਸਮੇਂ ਨਾਲ ਜੁੜਨੇ ਸੀ ਹੂੰ ਉੱਥੇ ਨਾ ਪੱਤਰ ਸਾਹਿਬ ਗੁਰਦੁਆਰਾ ਹੈ ਲਦਾਖ ਅਸੀਂ ਗਏ ਉੱਥੇ ਪੱਤਰ ਸਾਹਿਬ ਗੁਰਦੁਆਰੇ ਚੋਂ ਆਉਂਦੇ ਨਾ ਜੀ ਇੱਥੇ ਪਹਿਲੀ ਬਾਦਸ਼ਾਹੀ ਬੈਠੇ ਸੀ ਮੈਨੂੰ ਬਲੀਵ ਕਰੀ ਲੱਥੇ ਮੈਂ ਉੱਥੇ ਫਿਲਮ ਸ਼ੁਰੂ ਕਰਨੇ ਇਸ ਤੇ ਅਰਦਾਸ ਕਰਾਈ ਸੀ ਮੇਰੇ ਅੱਖਾਂ ਚੋਂ ਪਾਣੀ ਵਹਿ ਨਹੀਂ ਸੀ ਮੈਂ ਉੱਥੇ ਜਦੋਂ ਬੈਠਾ ਨਾ ਮਤਲਬ ਆਉਂਦੇ ਨਹੀਂ ਇੱਥੇ ਬੈਠੇ ਸੀ ਮਤਲਬ ਅੱਖਾਂ ਚੋਂ ਪਾਣੀ ਆ ਬਿਲਕੁਲ ਉਹ ਉਹ ਸਮੇਂ ਨਾ ਜਾਜ ਰੁੜਦਾ ਹੁੰਦਾ ਹੁਣ ਜੇ ਕਿਤੇ ਥੜਾ ਹੁੰਦਾ ਆਪਾਂ ਅਹੀਂ ਬਹਿਣਾ ਸੀ ਉੱਥੇ ਜਾ ਕੇ ਹੱਥ ਲਾ ਕੇ ਵੇਖਣਾ ਸੀ ਉਏ ਜਿਹੜਾ ਆ ਦਰਖਤ ਬਣ ਗਏ ਕਿੱਲੇ ਇਹਨਾਂ ਨੂੰ ਮਾਰਨ ਵਾਸਤੇ ਆਪੇ ਪਾਸੇ ਘਰਾਂ ਦੇ ਜਾ ਰਹੇ ਨਹੀਂ ਕੋਸਾ ਕਰਦੇ ਹੀ ਹੈ ਬਰਤ ਦੀਦਾ ਗਏ ਮੈਂ ਤਾਂ ਸੁਣਿਆ ਹੈ ਕਹਿੰਦੇ ਇੰਗਲੈਂਡ ਦੇ ਵਿੱਚ 2-2000 ਸਾਲ ਪੁਰਾਣੇ ਦਰਖਤ ਹੈ ਲਿਖ ਕੇ ਲਾਈ ਬੈਠੇ ਹੈ ਸਕਾਟਲੈਂਡ ਉਹਨਾਂ ਦਾ ਇੱਕ ਦੇਸ਼ ਹੈ ਉਹ ਦੇਸ਼ ਇਸ ਲਈ ਕਿ ਉਹ ਉਹਨਾਂ ਦਾ ਰੈਫਰੰਡਮ ਕਰਾਉਂਦੇ ਰਹਿੰਦੇ ਆ ਉੱਥੇ ਜਿਹੜਾ ਉਹ ਸ਼ਹਿਰ ਹੈ ਨਾ ਉਹਨਾਂ ਦੀ ਰਾਜਧਾਨੀ ਦੁਨੀਆਂ ਚ ਉਥੇ ਸ਼ੂਟਿੰਗ ਕਰਨ ਆਉਂਦੇ ਸਭ ਤੋਂ ਪੁਰਾਣੇ ਘਰ ਕਿਲੇ ਸਭ ਉਵੇਂ ਸੰਭੀ ਹੋਇਆ ਔਰ ਜੁਰਮਾਨਾ বিনা ਪਰਮਿਸ਼ਨ ਤੋਂ ਤੁਸੀਂ ਇਹ ਕਿਟਣੀਆਂ ਹਟਾ ਸਕਦੇ ਪੂਰੇ ਸ਼ਹਿਰ ਦੀ ਪੂਰੇ ਸ਼ਹਿਰ ਦੀ ਇਹ ਉਹਨਾਂ ਦੀ ਖਾਸੀਅਤ ਹੈ ਇਹ ਪਰਵਾਹੀ ਕੋਈ ਨਹੀਂ ਮੰਨਦੇ ਜੋ ਮਰਜ਼ੀ ਦੱਬੀ ਤੁਰੇ ਪੂਰੇ ਯੂਰਪ ਚ ਚਲੇ ਜਾ ਪੂਰਾ ਯੂਰਪ ਆਏ ਹੈ ਉਹ ਆਪਦੀਆਂ ਪੁਰਾਣੀਆਂ ਚੀਜ਼ਾਂ ਉਵੇਂ ਰੱਖਦੇ ਔਰ ਅਸੀਂ ਮਾਰਬਲ ਚੜਾਈ ਜਾਂਦੇ ਓਏ ਉਹ ਤਾਂ ਰੱਖ ਲਓ ਜੋ オリジナル ਹੈ ਖੱਬੇ ਸਜੇ ਚੜਾ ਲਓ ਅਸੀਂ ਨਹੀਂ ਰੋਕਦੇ ਇਹ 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 ਜੋ ਗੁਰੂਆਂ ਨਾਲ ਜੁੜੀ ਚੀਜ਼ ਹੈ ਨਾ ਉਸ ਨੂੰ ਬਿਜ਼ਨਸ ਨਹੀਂ ਬਣਾਉਣਾ ਚਾਹੀਦਾ ਇਹ ਸਾਡੀ عقیدہ ਹੈ ਸਾਡਾ ਉੱਥੇ ਇਹ ਸ਼ਰਧਾ ਹੈ ਸਾਡੀ ਬੇਨਤੀ ਲੋਕਾਂ ਨੂੰ ਵੀ ਕਾਰ ਸੇਵਾ ਨੂੰ ਵੀ ਤੇ ਸ਼ਲਮਨੀ ਕਮੇਟੀ ਨੂੰ ਵੀ ਉਹ ਉੱਥੋਂ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਦੇ ਵੀ ਉੱਥੋਂ ਹੀ ਹੁਕਮਨਾਮਾ ਜਾਰੀ ਕਰਦੇ ਵੀ ਕੋਈ ਪ੍ਰਾਤਮਿਕ ਇਮਾਰਤ ਕੋਈ ਵਿਰਾਸਤ ਕੋਈ ਦਰਖਤ ਕੋਈ ਚੀਜ਼ ਪੱਟੀ ਨਹੀਂ ਜਾਊ ਕੋਈ ਬਦਲ ਨਹੀਂ ਜਾਊਗਾ ਜਿਉਂ ਦਾ ਤਿਉਂ ਰੱਖਿਆ ਜਾਊਗਾ ਇਹ ਲੋਕੋ ਤੁਹਾਨੂੰ ਕੌਮ ਨੂੰ ਬੇਨਤੀ ਤੁਸੀਂ ਵੀ ਇਸ ਗੱਲ ਤੇ ਗੌਰ ਕਰਿਓ ਕੈਨੇਡਾ 'ਚ ਨਾ ਆਪਣਾ ਇੱਕ ਗੁਰਦੁਆਰਾ ਸਾਹਿਬ ਹੈ ਜਦੋਂ ਉਹਨਾਂ ਨੂੰ ਪਹਿਲਾਂ ਵੈਨਕੂਵਰ 'ਚ ਸੀਗਾ ਜਿੱਥੇ ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਸੀ ਜਿੱਥੋਂ ਗਦਰ ਲਹਿਰ ਵੀ ਸ਼ੁਰੂ ਹੋਈ ਸੀ ਉਲਟਾਤਾ ਆਪਣੀਆਂ ਨਹੀਂ ਅੱਛਾ ਤੇ ਗੋਰੀਆਂ ਨੂੰ ਪਤਾ ਲੱਗ ਗਿਆ ਉਦੋਂ ਬਾਅਦ ਜਿਹੜਾ ਸੈਕੰਡ ਨੰਬਰ ਤੇ ਸੀ ਐਫਸ 4 ਗੁਰਦੁਆਰਾ ਸਾਹਿਬ ਹੈ ਜਿਹੜਾ ਉਸ ਤੋਂ ਬਾਅਦ ਸੀਗਾ ਦੂਜੇ ਨੰਬਰ ਤੇ ਪੁਰਾਣਾ ਉਹ ਉਹਨਾਂ ਨੇ ਉਹਨਾਂ ਨੂੰ ਕੈਨੇਡੀਅਨ ਹੈਰੀਟੇਜ ਚ ਲੈ ਕੇ ਆਏ ਆਂਦੇ ਹੱਥ ਨਹੀਂ ਲਾਉਣ ਦੇਣਾ ਅਸੀਂ ਉਹ ਲੈ ਕੇ ਆਏ ਹਾਂ ਬਾਜੀ ਇਹਨਾਂ ਨੇ ਇਹ ਵੀ ਨਹੀਂ ਛੱਡਣਾ ਉਹ ਅੰਦਰੋਂ ਉਹ ਵੀ ਢਾਈ ਬੈਠੇ ਮਾਂ ਦੇ ਪੁੱਤ ਸਸੀਨ ਪੁਰਾਣਾ ਢਾਗਿਓ ਨਵੇਂ ਚ ਸਾਡਾ ਨਹੀਂ ਪੁਰਾਣੀ ਆਪਣਾ ਬਾਈ ਅਜੇ ਅਰਕੇ ਗਏ ਸੀਗੇ ਅਨੰਦਪੁਰ ਸਾਹਿਬ ਹਾਂ ਹਾਂ ਉੱਥੇ ਜਾ ਕੇ ਆਏ ਆ ਉਹ ਐਡੀ ਐਡੀਆ ਚੌੜੀਆਂ ਕੰਧਾਂ ਉਹਨੂੰ ਲੱਗੇ ਪਏ ਢਾਹੁਣ ਜਿਹਨੇ ਪ੍ਰਾਣੀਆਂ 4 4 5 500 ਸਾਲ ਪ੍ਰਾਣੀਆਂ ਸਾਡੇ ਕੋਲ ਬਸ ਕੁਝ ਸਾਲਾਂ ਦੇ ਬਾਅਦ ਖਤਮ ਹੋ ਜਾਣਾ ਹੈ ਸਾਹੀ ਨਹੀਂ ਆ ਰਿਹਾ ਕਿਤਾ ਹੋਇਆ ਆ ਰਿਹਾਗਾ ਸਾਡੇ ਜਵਾਕ ਕੀ ਦੇਖਣਗੇ ਵੀ ਕਿਹੜੇ ਕਿੱਲੇ ਗੱਡੇ ਸੀ ਕਿਹੜੇ ਦਰਖਤ ਬਣ ਕਿੱਥੇ ਘੋੜੇ ਬੰਨੇ ਸੀ ਕੇ ਅਸੀਂ ਆਪਾਂ ਐਡਜਸਟ ਕਰ ਲੈਨੇ ਆ ਜਿਹੜੇ ਨਵੇਂ ਬੱਚੇ ਨੇ ਨਾ ਉਹ ਸੁਪਰ ਇਡੀਅਟ ਪਤਾ ਨਹੀਂ ਕੀ ਗੋਸ਼ ਕਹਿੰਦੇ ਨੇ ਜਦੋਂ ਉਹਨਾਂ ਨੂੰ ਦੱਸੀਦਾ ਨਾ ਕਿ ਅਸਲ 'ਚ ਨਹੀਂ ਪੁੱਤ ਇੱਥੇ ਸੀ ਟੋਵਾਂ ਦੇ ਢਾਇਆ ਕਿਨੇ ਆ ਜੋ ਦੱਸੀਦਾ ਅਸੀਂ ਆਪ ਹੀ ਢਾ ਲਿਆ ਤੇ ਇੱਥੇ ਗੁਰਦੁਆਰਾ ਸਾਹਿਬ ਉਸਾਰਤਾ ਸਾਰਾ ਨਵਾਂ ਤਾਂ ਉਹਨਾਂ ਨੂੰ ਨਾ ਦੇਰੀ ਕੀ ਗੱਲ ਉਹ ਉਸ ਚੀਜ਼ ਨੂੰ ਬਾਹਰ ਤਾਂ ਲੱਖੇ ਵਿਚਾਲੇ ਸੜਕ ਦੇ ਕੋਈ ਪੁਰਾਣਾ ਦਰਖਤ ਹੈ ਨਾ ਆਦੀ ਗੱਡੀਆਂ ਪਾਸੇ ਦੀ ਜਾਣੀਆਂ ਦਫਤਰ ਆਊਗਾ ਇੱਥੇ ਅਸੀਂ ਆਪਦੀ ਹਿਸਟੋਰੀਕਲ ਜਗ੍ਹਾ ਚੱਕਦੇ ਹਾਂ ਸੋ ਕਿਰਪਾ ਕਰੋ ਜਿਵੇਂ ਲੱਖੇ ਨੇ ਪਹਿਲਾਂ ਅਪੀਲ ਕੀਤੀ ਬਖਸ਼ੋ ਪ੍ਰਾਪਤਨ ਚੀਜ਼ਾਂ ਨੂੰ